ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਇਸ ਵੀਡੀਓ ਨੂੰ ਧਿਆਨ ਦੇ ਨਾਲ ਵੇਖ ਲਿਓ, ਤੁਹਾਨੂੰ ਸਭ ਕੁਝ ਕਲੀਅਰ ਹੋ ਜਾਊਗਾ। ਕੱਲੀ ਕੱਲੀ ਚੀਜ਼ ਇਸ ਵੀਡੀਓ ਦੇ ਵਿੱਚ ਤੁਸੀਂ ਅਗਰ ਵੇਖੀ ਜਾਓਗੇ ਵੀਡੀਓ ਨੂੰ ਤਾਂ ਤੁਹਾਨੂੰ ਪਤਾ ਲੱਗਦਾ ਜਾਊਗਾ ਕਿ ਜੋ ਖਾਣ ਵਾਲੀਆਂ ਚੀਜ਼ਾਂ, ਅਸੀਂ ਕੋਈ ਵੀ ਖਾਣ ਵਾਲੀ ਚੀਜ਼ ਖਾਂਦੇ ਹਾਂ ਤਾਂ ਉਹਦੇ ਵਿੱਚ ਵੀ ਆ ਨੰਗੀਆਂ ਅੱਖਾਂ ਦੇ ਨਾਲ ਜੋ ਜੀਵਾਣੂ ਹੁੰਦੇ ਨੇ ਛੋਟੇ ਛੋਟੇ, ਬਿਲਕੁਲ ਦੀਂਹਦੇ ਨਹੀਂ ਨੰਗੀਆਂ ਅੱਖਾਂ ਦੇ ਨਾਲ, ਤਾਂ ਤੁਸੀਂ ਇਹ ਦੇਖ ਸਕਦੇ ਹੋ ਮਾਈਕਰੋ ਦੇ ਵਿੱਚ ਕਿਸ ਤਰ੍ਹਾਂ ਦਿਖ ਰਹੀਆਂ ਨੇ ਛੋਟੀਆਂ ਛੋਟੀਆਂ ਚੀਜ਼ਾਂ ਵੀ। ਹਰ ਇੱਕ ਚੀਜ਼ ਦੇ ਵਿੱਚ ਅਗਰ ਅਸੀਂ ਕਹਿ ਦਿੰਦੇ ਹਾਂ ਤਾਂ ਇਸ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਵੋ, ਹਨਾ, ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਖਾਵੋ ਜੋ ਵੀ ਕੁਝ ਖਾਣਾ। ਪਰ ਆ ਤੁਸੀਂ ਵੀਡੀਓ ਨੂੰ ਵੇਖ ਲਓ, ਜਿਹੜੀਆਂ ਚੀਜ਼ਾਂ ਨੰਗੀਆਂ ਅੱਖਾਂ ਦੇ ਨਾਲ ਨਹੀਂ ਦਿਖਦੀਆਂ, ਅਗਰ ਉਹ ਅਸੀਂ ਮਾਈਕਰੋ ਦੇ ਵਿੱਚ ਦੇਖਦੇ ਹਾਂ ਤਾਂ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੀਵਾਣੂ ਉਸ ਵਿੱਚ ਹੁੰਦੇ ਨੇ। ਆਹ ਵੇਖ ਲਓ ਵੀਡੀਓ ਧਿਆਨ ਦੇ ਨਾਲ, ਤੁਸੀਂ ਵੀ ਇਸ ਵਹਿਮ ਦੇ ਵਿੱਚ ਨਾ ਰਿਹਾ ਕਰੋ ਕਿ ਅਸੀਂ ਕੋਈ ਵੀ ਚੀਜ਼ ਆ ਜਾਂ ਧੋ ਕੇ ਖਾਂਦੇ ਹਾਂ ਅਸੀਂ। ਇੱਕ ਕੇਲੇ ਦੇ ਵਿੱਚ ਵੀ ਬਹੁਤ ਚੀਜ਼ ਹੈ, ਪਾਣੀ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਤੁਸੀਂ ਇਹ ਵੀਡੀਓ ਵੇਖਦੇ ਜਾਓ, ਹਰ ਇੱਕ ਚੀਜ਼ ਦੇ ਵਿੱਚ ਛੋਟੇ ਛੋਟੇ ਜੀਵਾਣੂ ਨੇ ਜੋ ਆ ਨੰਗੀਆਂ ਅੱਖਾਂ ਦੇ ਨਾਲ ਨਹੀਂ ਦਿਸਦੇ। ਅਸੀਂ ਵੀ ਉਹ ਚੀਜ਼ਾਂ ਨੂੰ ਖਾਂਦੇ ਹਾਂ। ਖਾਣ ਵਾਲੀ ਕੋਈ ਵੀ ਚੀਜ਼ ਅਸੀਂ ਖਾਂਦੇ ਹਾਂ ਤਾਂ ਉਸ ਦੇ ਵਿੱਚ ਜੀਵਾਣੂ ਹਮੇਸ਼ਾ ਹੁੰਦੇ ਨੇ। ਇਹ ਪ੍ਰਕਿਰਤੀ ਦਾ ਹੀ ਨਿਯਮ ਆ। ਹਰ ਇੱਕ ਖਾਣ ਵਾਲੀ ਚੀਜ਼ ਦੇ ਵਿੱਚ ਕੁਝ ਨਾ ਕੁਝ ਹੈਗਾ। ਇਸੇ ਤਰ੍ਹਾਂ ਹੀ ਸਾਡਾ ਸਰੀਰ ਵੀ ਹੈ, ਇਹਦੇ ਵਿੱਚ ਵੀ ਜੀਵਾਣੂ। ਅਸੀਂ ਅਗਰ ਕੁਝ ਨਾ ਖਾਈਏ, ਜਿਹੜੇ ਸਾਡੇ ਸਰੀਰ ਦੇ ਅੰਦਰ ਐਂਜ਼ਾਈਮ ਨੇ ਉਹ ਸਰੀਰ ਨੂੰ ਅੰਦਰੋਂ ਖਾਣ ਲੱਗ ਜਾਂਦੇ ਨੇ। ਅਗਰ ਉਸ ਐਂਜ਼ਾਈਮ ਨੂੰ, ਉਸ ਚੀਜ਼ ਨੂੰ ਖਾਣ ਵਾਲੀ ਨਾ ਚੀਜ਼ ਦਿੱਤੀ ਜਾਵੇ ਕੁਛ, ਜਿਹੜੇ ਸਾਡੇ ਅੰਦਰ ਐਂਜ਼ਾਈਮ ਨੇ ਉਹ ਵੀ ਸਰੀਰ ਨੂੰ ਅੰਦਰੋਂ ਖੋਖਲਾ ਕਰਨ ਲੱਗ ਜਾਂਦੇ ਨੇ। ਸ਼ੁਕਰ ਮਨਾਇਆ ਕਰੋ। ਜੋ ਵੀ ਚੀਜ਼ ਕਰਨੇ ਆ, ਹਰ ਇੱਕ ਚੀਜ਼ ਦੇ ਵਿੱਚ ਕੁਝ ਨਾ ਕੁਝ ਜੀਵਾਣੂ ਹੁੰਦੇ ਹੀ ਨੇ। ਸਾਫ ਸੁਥਰੀ ਚੀਜ਼ ਕੋਈ ਵੀ ਨਹੀਂ ਹੈਗੀ ਇਸ ਸੰਸਾਰ ਤੇ, ਇਸ ਦਾ ਭੁਲੇਖਾ ਕੱਢ ਦਿਓ।